ਹਾਂਜੀ।
ਅੱਜ ਖੂੰਡੇ ਦੇ ਬੜੇ ਗੇੜੇ ਕੱਢੀ ਆਉਂਦੇ ਜੇ।
ਖੂੰਡੇ ਦੇ ਗੇੜੇ ਕੀ ਕੱਢਣੇ ਆ ਸ਼ੇਰਾ, ਮੈਂ ਵੇਹਣਾ ਪਿਆ ਸਾਂ ਵੀ ਹੈ ਤਾਂ ਲੱਕੜ ਆ, ਕਿਤੇ ਪਿੱਤਲ ਦੇ ਕਿੱਲ ਕੋਕੇ ਵੀ ਇਹਦੇ ਵਿੱਚ ਲੱਗੇ ਆ, ਪਰ ਇਹਦੀ ਮੈਂ ਸ਼ਕਤੀ ਮਾਪਦਾ ਪਿਆ ਹਾਂ ਸ਼ੇਰਾ। ਜਿੰਨਾ ਚਿਰ ਇਹ ਸਾਡੇ ਵਡੇਰਿਆਂ ਦੇ ਹੱਥ ਵਿੱਚ ਰਿਹਾ ਹੈ ਨਾ, ਓਨਾ ਚਿਰ ਨਾ ਤਾਂ ਘਰਾਂ 'ਚ ਕੰਧਾਂ ਨਿਕਲੀਆਂ, ਨਾ ਕੋਈ ਬਾਹਰੀ ਹਮਲੇ ਹੋਏ। ਪਿੰਡ ਪੱਧਰ ਦੇ ਫੈਸਲੇ ਵੀ ਪਿੰਡ ਪੱਧਰ ਤੇ ਹੁੰਦੇ ਰਹੇ। ਆਹ ਸਰਪੰਚੀ ਤੱਕ ਦੀਆਂ ਚੋਣਾਂ ਜਿਹੜੀਆਂ ਨੇ, ਉਹ ਵੀ ਇਹ ਕਰਮਾਂ ਵਾਲਾ ਕਰਵਾਉਂਦਾ ਰਿਹਾ। ਸਰਕਾਰੇ ਦਰਬਾਰੇ ਵੀ ਇਹਨੂੰ ਪੂਰਾ ਮਾਣ ਸਤਿਕਾਰ ਮਿਲਦਾ ਰਿਹਾ। ਉਹ ਕਿਤੇ ਕਿਤੇ ਵੱਡੇ ਵੱਡੇ ਇਹੋ ਜਿਹੇ ਸਰਦਾਰ ਵੀ ਹੋਏ ਜਿਨ੍ਹਾਂ ਨੇ ਕਿਤੇ ਚਿੱਠੀ ਨਹੀਂ ਸੀ ਲਿਖਣੀ ਆਉਂਦੀ ਹੁੰਦੀ, ਇਹਨੂੰ ਹੀ ਫੜਾ ਕੇ ਹੱਥ 'ਚ ਘੱਲ ਦਿੰਦੇ ਸੀ, ਜਾ ਜਿਹੜੇ ਦਫ਼ਤਰ 'ਚ ਕੰਮ ਈ, ਜਾ ਕੇ ਵਿਖਾ ਦੀਂ ਉਹਨੂੰ। ਅੱਜ ਜਿਹੜਾ ਚਿੱਟੇ ਦੀ ਲਹਿਰ ਚੱਲੀ ਏ ਨਾ, ਉਹ ਵੀ ਇਹ ਕਿਤੇ ਕਾਮਜਾਪ ਰਹਿੰਦਾ ਤੇ ਉਹ ਕਦੇ ਨਹੀਂ ਚੱਲਣੀ।
ਸਹੀ ਗੱਲ।
ਜਿਹੜੀਆਂ ਸਾਡੀਆਂ ਧੀਆਂ ਭੈਣਾਂ ਅੱਜ ਅਦਾਲਤਾਂ 'ਚ ਖੜੀਆਂ ਨੇ।